ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਜਾਣਕਾਰੀ ਦੇਣੀ ਆ, ਜਿਹੜੀਆਂ ਆਪਾਂ ਪਸ਼ੂ ਵੇਚਣ ਦੀ ਵੀਡੀਓ ਬਣਾਉਂਦੇ ਹੈਗੇ, ਜਿਵੇਂ ਕੋਈ ਗਾਂ ਮੱਝ ਵੇਚਣੀ ਆ ਜਾਂ ਕੋਈ ਘੋੜੀਆਂ ਵੇਚਣੀਆਂ ਹਨ, ਉਹਦੇ ਲਈ ਆਪਾਂ ਜਿਹੜੀਆਂ ਵੀਡੀਓ ਬਣਾਉਂਦੇ ਆ, ਆਪਾਂ ਉਹਦੇ ਬਾਰੇ ਤੁਹਾਨੂੰ ਡਿਟੇਲ ਦੱਸਾਂਗੇ। ਵੀ ਇੱਕ ਤਾਂ ਦੱਸਾਂਗੇ ਵੀ ਆਪਣੇ ਚੈਨਲ ਤੇ ਜਿਹੜਾ ਜਾਨਵਰ ਆ ਉਹ ਵਿਕਦਾ ਜਾਂ ਨਹੀਂ ਵਿਕਦਾ। ਦੂਜੀ ਗੱਲ ਇਹ ਦੱਸਾਂਗੇ ਵੀ ਆਪਾਂ ਕਿੰਨੇ ਕਿਲੋਮੀਟਰ ਤੱਕ ਆਪਾਂ ਕਿੰਨਾ ਖਰਚਾ ਲੈਂਦੇ ਹਾਂ, ਹਨਾ। ਕਿਉਂ ਕਈਆਂ ਦੇ ਬਾਈਆਂ ਦੇ ਦਿਲ 'ਚ ਹੁੰਦੀ ਹੈ ਵੀ ਖਣੀ ਕਿੰਨੇ ਕੁ ਪੈਸੇ ਹੋਣਗੇ, ਤਾਂ ਵੀ ਕਈ ਤਾਂ ਐਂ ਚੁੱਪ ਕਰ ਜਾਂਦੇ ਵੀ ਖਣੀ ਬਾਹਲੇ ਪੈਸੇ ਹੋਣਗੇ। ਤਾਂ ਕਰਕੇ ਆਪਾਂ ਸਾਰੀ ਜਾਣਕਾਰੀ ਦਿੰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਤਾਜ਼ੀ ਵੀਡੀਓ ਦੀ ਜਿਹੜੀ ਰਿਵਿਊ ਕਹਿ ਦਈਏ ਜਾਂ ਉਹ ਆਪਾਂ ਦੱਸਦੇ ਹਾਂ ਵੀ ਮੈਂ 16 ਸਤੰਬਰ 1 ਅੱਸੂ ਨੂੰ ਪਿੰਡ ਚੀਦੇ ਵੀਡੀਓ ਬਣਾ ਕੇ ਆਇਆ ਸੀ ਗਾਂ ਦੀ, ਸੱਜਰ ਸੂਈ ਗਾਂ ਸੀਗੀ, ਜਿਹਦਾ ਕਿ 52,000 ਬਾਈ ਨੇ ਮੁੱਲ ਕਰਿਆ ਸੀ। ਆਪਣੀ 16 ਸਤੰਬਰ ਵਾਲੀ ਵੀਡੀਓ ਤੁਸੀਂ ਕੱਢ ਕੇ ਦੇਖ ਸਕਦੇ ਹੋ, YouTube ਤੇ ਪਈ ਵੀ ਆ। ਆਪਾਂ ਬਾਈ ਦਾ ਨੰਬਰ ਵੀ ਤੁਹਾਨੂੰ ਦੱਸ ਦਿੰਨੇ ਹੈਗੇ। ਨੀਲੂ ਮੈਂਬਰ ਬਾਈ ਦਾ ਨਾਂ, ਪਿੰਡ ਚੀਦਾ, ਜ਼ਿਲ੍ਹਾ ਮੋਗਾ ਗਾ। ਬਾਹਰਲੀ ਫਿਰਨੀ ਤੇ ਘਰ ਆ। ਜੇ ਆਪਾਂ ਸੁਗਣ ਤੋਂ ਜਾਈਏ ਚੀਦੇ ਕੰਨੀ ਨੂੰ ਤਾਂ ਸੱਜੇ ਹੱਥ, ਖੱਬੇ ਹੱਥ ਫਿਰਨੀ ਮੁੜ ਕੇ ਤੇ ਗਾਂਹ ਉੱਪਰ ਦੀ ਹੋ ਕੇ ਜਾ ਕੇ ਜਾਣੀ ਪਿੰਡ ਦੇ ਜਿੱਧਰ ਆਪਾਂ ਸੁਗਣ ਤੋਂ ਵੜਾਂਗੇ, ਦੂਜੇ ਪਾਸੇ ਫਿਰਨੀ ਤੇ ਘਰ ਆ ਬਾਈ ਦਾ। ਨੀਲੂ ਮੈਂਬਰ ਬਾਈ ਦਾ ਨਾਂ ਹੈਗਾ ਤੇ ਨੰਬਰ ਤੁਹਾਨੂੰ ਬੋਲ ਦੇਣਾ, ਨੰਬਰ ਨੋਟ ਕਰ ਲਓ ਬਾਈ ਦਾ, 9814478116, ਇਹ ਬਾਈ ਦਾ ਨੰਬਰ ਹੈ। ਬਾਈ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਆ ਵੀ ਤੁਹਾਡੀ ਗਾਂ ਵਿਕੀ ਆ ਜਾਂ ਨਹੀਂ ਵਿਕੀ, ਹੈ ਨਾ। ਤੁਹਾਨੂੰ ਮੈਂ ਇੱਕ ਵਹਿਮ ਦੂਰ ਕਰਦਾ, ਜਿਹੜੇ ਵਿਊਆਂ ਦਾ ਵਹਿਮ ਹੁੰਦਾ, ਕਈ ਬਾਈ ਪੁੱਛਦੇ ਆ ਵੀ ਬਾਈ ਵਿਊ ਕਿੰਨੇ ਕੁ ਆਉਂਦੇ ਆ ਜਾਂ ਬਾਈ ਤੇਰੇ ਨਾਲ ਕਿੰਨੇ ਕੁ ਬੰਦੇ ਜੁੜੇ ਆ, ਹਨਾ। ਉਹਨਾਂ ਦਾ ਆਪਾਂ ਉਹ ਵਹਿਮ ਦੂਰ ਕਰਦੇ ਆ ਵੀ ਬਾਈ ਵਿਊ ਦਾ ਕੋਈ ਚੱਕਰ ਨਹੀਂ ਹੁੰਦਾ। ਚੱਕਰ ਕਿਹੜੀ ਚੀਜ਼ ਦਾ ਪੈਂਦਾ? ਚੱਕਰ ਇਹ ਚੀਜ਼ ਦਾ ਪੈਂਦਾ ਵੀ ਆਪਣਾ ਜਾਨਵਰ ਜਿਹੜਾ ਹੈਗਾ ਉਹ ਜੇ ਆਪਣਾ ਲੱਖ ਰੁਪਏ ਦਾ ਤਾਂ ਆਪਾਂ ਲੱਖ ਰੁਪਇਆ ਮੁੱਲ ਕਰਾਂਗੇ ਤਾਂ ਆਪਣਾ ਜਾਨਵਰ ਆ ਜਿਹੜਾ ਉਹ ਵਿਕਣਾ ਹੀ ਵਿਕਣਾ। ਜੇ ਆਪਾਂ ਲੱਖ ਰੁਪਏ ਵਾਲੇ ਜਾਨਵਰ ਦਾ 2 ਲੱਖ ਮੁੱਲ ਕਰ ਲਾਂਗੇ ਵੀ ਖਣੀ ਵੀਡੀਓ ਤੇ ਵੱਧ ਮਿਲ ਜਾਣਗੇ, ਤਾਂ ਉਹ ਜਾਨਵਰ ਆ ਕਦੇ ਵੀ ਨਹੀਂ ਵਿਕ ਸਕਦਾ। ਕਿਉਂ? ਅਗਲਾ ਵੇਖ ਕੇ ਵੀਡੀਓ ਵਾਲਾ ਕਹਿੰਦਾ ਛੱਡ ਪਰਾਂ ਯਾਰ, ਮੁੱਲ ਬਾਹਲਾ ਰਹਿਣ ਦੇ, ਫੋਨ ਨਾ ਲਾ, ਹਨਾ। ਜਾਂ ਆਪਾਂ ਕੀ ਕਹਿੰਦੇ, ਆਪਾਂ ਕਹਿੰਦੇ ਵੀ ਮੁੱਲ ਜ਼ਿਆਦਾ ਕਰਾਂਗੇ, ਆਪਾਂ ਵੀ ਮੁੱਲ ਫੋਨ ਤੇ ਕਰ ਲਾਂਗੇ। ਉਹਦੇ ਵੀ ਚਾਂਸ ਜਿਹੜੇ 50-50 ਹੋ ਜਾਂਦੇ ਆ, ਕਈ ਜੱਕ ਜਾਂਦੇ ਯਾਰ ਵੀ ਪਤਾ ਨਹੀਂ ਕਿੰਨਾ ਕੁ ਮੁੱਲ ਹੋਊ, ਛੱਡ ਪਰਾਂ, ਕਈ ਬਾਈ ਲਾ ਲੈਂਦੇ ਆ ਫੋਨ, ਹਨਾ। ਇਹ ਚੀਜ਼ਾਂ ਦਾ ਹੁੰਦਾ। ਇਹ ਚੀਜ਼ ਤੁਹਾਨੂੰ ਮੈਂ ਤਾਂ ਦੱਸਿਆ ਵੀ ਕਿਉਂਕਿ ਜਿਹੜੀ ਹੁਣ ਵੀਡੀਓ ਤੇ ਆਪਣਾ 200 ਤੋਂ ਪਲੱਸ ਵਿਊ ਆਇਆ ਵਾ, ਜਿਹੜੀ ਆਪਣੇ ਬਾਈ ਚੀਦੇ ਦੀ ਵੀਡੀਓ ਪਾਈ ਹੈ ਨੀਲੂ ਮੈਂਬਰ ਦੀ, ਜਦੋਂ ਇਹ ਵੀਡੀਓ ਆਪਾਂ ਪਾਈ ਸੀ 5, 5:30 16 ਸਤੰਬਰ ਨੂੰ, ਤੇ ਬਾਈ ਨੂੰ ਮੋਗੇ ਲਾਗਿਓਂ ਫੋਨ ਆ ਜਿਹੜਾ ਉਹ ਆ ਗਿਆ ਸੀ ਸ਼ਾਮ ਨੂੰ ਹੀ। ਬਾਈ ਨੇ ਮੈਨੂੰ ਸਹੀ ਟਾਈਮ ਨਹੀਂ ਦੱਸਿਆ ਵੀ ਕਿੰਨੇ ਟਾਈਮ ਤੇ ਫੋਨ ਲਾ ਗਿਆ, ਵੀ ਕਿੰਨੇ ਟਾਈਮ ਤੇ ਫੋਨ ਆ ਜਿਹੜਾ ਉਹ ਆ ਗਿਆ ਸੀਗਾ। ਬਾਈ ਨੇ ਮੈਨੂੰ ਦੂਜੇ ਦਿਨ 17 ਸਤੰਬਰ ਦਿਨ ਬੁੱਧਵਾਰ ਨੂੰ ਮੈਨੂੰ ਫੋਨ ਲਾ ਕੇ 11:50 ਤੇ ਮੈਨੂੰ ਫੋਨ ਲਾ ਕੇ ਦੱਸਿਆ ਵੀ ਬਾਈ ਆਪਣੀ ਗਾਂ ਜਿਹੜੀ ਉਹ ਵਿਕ ਗਈ ਸੀਗੀ, ਕੱਲ੍ਹ ਫੋਨ ਆ ਗਿਆ ਸੀ ਤੇ ਅੱਜ ਸੁਬਾਹ ਜਿਹੜੇ ਬਾਈ ਉਹ ਆਏ ਤੇ ਵੀਡੀਓ ਦੇਖ ਕੇ ਆਏ ਸੀ ਫੋਨ ਲਾ ਕੇ, ਤੇ ਜਿਹੜੀ ਗਾਂ ਗੀ ਉਹ ਲੈ ਗਏ। 17 ਸਤੰਬਰ ਨੂੰ ਜਾਣੀ ਦੀ ਗਾਂ ਵਿਕ ਗਈ ਆ। ਸਕਰੀਨਸ਼ਾਟ ਆਪਾਂ 16 ਸਤੰਬਰ ਵਾਲੇ ਦੇ ਵੀ ਲਾਇਆ, 17 ਸਤੰਬਰ ਵਾਲੇ ਦੇ ਵੀ ਸਕਰੀਨਸ਼ਾਟ ਲਾ ਤੇ ਵੀ ਬਾਈ ਨੇ 11:50 ਤੇ ਫੋਨ ਲਾਇਆ ਸੀਗਾ, ਹਨਾ। ਰਿਕਾਰਡਿੰਗ ਵੀ ਸੀਗੀ, ਆਪਾਂ ਰਿਕਾਰਡਿੰਗ ਆ ਕਿਸੇ ਬੰਦੇ ਦੀ ਆਪਾਂ ਸੁਣਾ ਨਹੀਂ ਸਕਦੇ। ਤੁਸੀਂ ਸਿੱਧਾ ਬਾਈ ਨਾਲ ਨੰਬਰ ਕਰਕੇ ਸੰਪਰਕ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਬਾਈ ਵਾਕਈ ਹੀ ਜਾਨਵਰ ਜਿਹੜਾ ਤੁਹਾਡਾ ਵਿਕਿਆ ਜਾਂ ਨਹੀਂ ਵਿਕਿਆ, ਹਨਾ। ਪਿਛਲੀਆਂ ਵੀਡੀਓ ਤੇ ਵੀ ਆਪਣੇ ਜਾਨਵਰ ਚੰਗੇ ਵਿਕਦੇ ਆ, ਗੋਪੀ ਥਰਾਜ ਤੋਂ ਆ ਜਿਹੜੀਆਂ ਤੁਸੀਂ ਵੀਡੀਓ ਕਾਫੀ ਵੇਖੀਆਂ ਹੋਣਗੀਆਂ, ਉਹ ਬਾਈ ਨੂੰ ਫੋਨ ਲਾ ਕੇ ਪੁੱਛ ਸਕਦੇ ਆ ਵੀ ਬਾਈ ਤੁਹਾਡੇ ਜਾਨਵਰ ਆ ਜਿਹੜੇ ਵੀਡੀਓ ਤੇ ਚੈਨਲ ਤੇ ਪੈਂਦੇ ਰਹੇ, ਵਿਕੇ ਕਿ ਨਹੀਂ ਵਿਕੇ, ਹਨਾ।
ਤੇ ਜਿਹੜੀ ਆਪਾਂ ਪੈਸਿਆਂ ਦੀ ਗੱਲ ਹੈ, ਜਿਹੜੇ 10 ਕਿਲੋਮੀਟਰ ਤੇ, ਜਿਵੇਂ ਬੁਰਜ ਲੱਧਾ ਮੇਰਾ ਪਿੰਡ ਆ, ਬੁਰਜ ਲੱਧੇ ਤੋਂ ਜਿਹੜੇ ਮੇਰੇ 10 ਕਿਲੋਮੀਟਰ ਦੇ ਏਰੀਏ 'ਚ ਆਉਂਦੇ ਆ, ਦਾਇਰੇ 'ਚ ਆਉਂਦੇ ਆ, ਹਨਾ। ਤੁਸੀਂ ਜਦੋਂ ਮੇਰੀ ਵੀਡੀਓ ਵੇਖੋਗੇ ਤਾਂ ਉਹਦਾ ਗੂਗਲ ਤੇ ਸਰਚ ਮਾਰ ਸਕਦੇ ਆ ਵੀ ਬੁਰਜ ਲੱਧਾ ਤੁਹਾਡੇ ਤੋਂ ਕਿੰਨੀ ਦੂਰ ਹੈ। ਜੇ ਤੁਸੀਂ 10 ਕਿਲੋਮੀਟਰ ਦੇ ਅੰਦਰ ਅੰਦਰ ਹੈ ਤਾਂ ਤੁਹਾਨੂੰ ਵੀਡੀਓ ਦਾ ਜਿਹੜਾ 500 ਰੁਪਈਆ ਆਪਾਂ ਲਵਾਂਗੇ, ਹਨਾ। ਜੇ ਤੁਸੀਂ 10 ਕਿਲੋਮੀਟਰ ਤੋਂ ਲੈ ਕੇ 15 ਕਿਲੋਮੀਟਰ ਤੱਕ ਹੈ, ਫਿਰ 650 ਰੁਪਈਆ, 15 ਕਿਲੋਮੀਟਰ ਤੋਂ ਲੈ ਕੇ 20 ਕਿਲੋਮੀਟਰ ਤੱਕ 800 ਰੁਪਈਆ ਆਪਣਾ, ਠੀਕ ਹੈ। 20 ਤੋਂ 25 ਕਿਲੋਮੀਟਰ ਤੱਕ ਆਪਣਾ 1000 ਰੁਪਈਆ ਵੀਡੀਓ ਦਾ। 25 ਤੋਂ ਜਿਹੜੀ ਪਲੱਸ ਜਾ ਵੜਦੀ ਹੈ, ਉੱਥੇ ਆਪਾਂ ਵੀਡੀਓ ਦਾ 1000 ਰੁਪਈਆ ਤਾਂ ਆਪਾਂ ਲੈਣਾ ਹੀ ਲੈਣਾ। 1000 ਰੁਪਈਏ ਦੇ ਪਲੱਸ ਜਿੰਨਾ ਜਾਣੀ ਦੀ ਆਪਣਾ ਰਾਹਦਾਰੀ ਦਾ ਤੇਲ ਮੱਚਣਾ, ਉਹ ਆ ਜਾਊਗਾ 1000 ਰੁਪਈਏ ਦੇ ਨਾਲ ਪਲੱਸ 25 ਕਿਲੋਮੀਟਰ ਤੋਂ ਬਾਹਰ, ਹਨਾ। ਤੇ ਦੂਜੀ ਸ਼ਰਤ ਇਹ ਆ, 25 ਕਿਲੋਮੀਟਰ ਤੋਂ ਬਾਹਰ ਆਪਾਂ ਵੀਡੀਓ ਤਾਂ ਹੀ ਬਣਾਉਣ ਜਾਵਾਂਗੇ ਵੀ ਜੇ ਤੁਸੀਂ ਆਪਦੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਵੀਡੀਓ ਆਪਾਂ ਨੂੰ ਦਵਾਉਂਦੇ ਆ, ਹਨਾ। ਕਿਉਂ ਆਏਂ ਆ ਵੀ ਜੇ ਤਾਂ ਆਪਾਂ ਨੂੰ ਪੰਜ ਵੀਡੀਓ ਮਿਲਣਗੀਆਂ, ਜਿਹੜਾ ਤੇਲ ਖਰਚਾ ਉਹ ਵੀ ਵੰਡਿਆ ਜਾਊਗਾ, ਕਿਉਂ ਸਾਰਿਆਂ ਵੀਡੀਓ 'ਚ ਇਕੱਠਾ ਹੋ ਜਾਊਗਾ 1000 ਰੁਪਈਏ 'ਚ। ਜੇ ਤੁਸੀਂ ਪੰਜ ਵੀਡੀਓ ਬਣਾਉਂਦੇ ਆ, ਮੰਨ ਕੇ ਚੱਲੋ ਵੀ ਮੇਰਾ ਉੱਥੇ 500 ਦਾ ਤੇਲ ਮੱਚਿਆ, ਪੰਜ ਤੁਸੀਂ ਵੀਡੀਓ ਬਣਾ ਲਈਆਂ, 1000 ਰੁਪਈਆ ਤੁਹਾਡਾ ਵੀਡੀਓ ਦਾ ਹੋ ਗਿਆ ਤੇ ਪਲੱਸ 100 ਰੁਪਈਆ ਤੇਲ ਦਾ ਹੋ ਗਿਆ, 1100 ਰੁਪਈਆ ਸਮਝ ਲੈ ਇੱਕ ਵੀਡੀਓ ਬਣ ਗਈ ਇੱਕ ਬੰਦੇ ਨੂੰ, ਹਨਾ। ਐਂ ਆਪਾਂ ਬਣਾਇਆ ਇਹ ਜਿਹੜਾ ਸ਼ਡਿਊਲ ਆ ਸਾਰਾ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਦੱਸਿਓ, ਜੇ ਗਲਤ ਲੱਗੀ, ਕੋਈ ਖਾਮੀ ਲੱਗੀ ਤਾਂ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਦੱਸ ਦਿਓ ਬਾਈ ਐਂ ਨਹੀਂ ਐਂ ਕਰ ਲਾ ਜਾਂ ਐਂ ਨਹੀਂ ਐਂ ਕਰ ਲਾ, ਹਨਾ, ਆਪਾਂ ਉਵੇਂ ਕਰ ਲਾਂਗੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜਾ ਨੰਬਰ ਆ ਉਹ ਸ਼ੁਰੂ ਤੋਂ ਮੇਰਾ ਸਕਰੀਨ ਦੇ ਥੱਲੇ ਚੱਲ ਰਿਹਾ ਹੈਗਾ ਵੀ ਜਿਹੜਾ ਤੁਸੀਂ ਜਾਨਵਰ ਵੇਚਣ ਲਈ ਵੀਡੀਓ ਬਣਵਾਉਣ ਦੇ ਲਈ ਜਿਹੜਾ ਮੈਨੂੰ ਫੋਨ ਲਾਉਣਾ, ਹਨਾ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਦਾ ਏਰੀਆ ਹੈਗਾ। ਮੇਰੇ ਲਾਗੇ ਪਿੰਡ ਆ ਭਗਤਾ ਭਾਈ, ਸੁਖਾਨੰਦ, ਥਰਾਜ, ਦੱਲੂ ਵਾਲਾ, ਢਿੱਲਵਾਂ ਵਾਲਾ, ਕੇਸਰ ਸਿੰਘ ਵਾਲਾ, ਸਿਰਗੇ ਵਾਲਾ, ਹਨਾ, ਇਹ ਮੇਰਾ ਏਰੀਆ ਹੈਗਾ। 9988728258 ਮੇਰਾ ਨੰਬਰ ਆ, ਸਕਰੀਨ ਦੇ ਥੱਲੇ ਵੀ ਚੱਲ ਰਿਹਾ, ਉੱਥੋਂ ਵੀ ਚੱਕ ਲਿਓ। ਮੌਕਾ ਜ਼ਰੂਰ ਦਿਓ ਵੀਡੀਓ ਬਣਾਉਣ ਦੇ ਲਈ। ਤਦ ਤੱਕ ਲਈ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।